ਦੇਖੋ ਅੱਜ ਕਿੰਨਾ ਵਿਖੇ ਰੋਕ ਸਭਾ ਹਲਕਾ ਫਤਿਗੜ ਸਾਹਿਬ ਦਾ ਡਾਕਟਰ ਅਮਰ ਸਿੰਘ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਆਪਨ ਆਪਣਾ ਦੁਬਾਰਾ ਤੋਂ ਉਮੀਦਵਾਰ ਐਲਾਨਿਆ ਉਹਨਾਂ ਦਾ ਆਫਿਸ ਦਾ ਉਦਘਾਟਨ ਅੱਜ ਜਿਹੜਾ ਹੈ ਰਸਮੀ ਤੌਰ ਤੇ ਸਾਰੇ ਹੀ ਲੀਡਰ ਸਹਿਬਾਨ ਸਾਰੇ ਹੀ ਮੇਨ ਵਰਕਰ ਸਹਿਬਾਨ ਜਿਹੜੇ ਹੈਗੇ ਨੇ ਉਹਨਾਂ ਨੇ ਆ ਕੇ ਅੱਜ ਕੀਤਾ ਆ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਬਧਾਈ ਦਿੰਦਾ ਹਾਂ ਔਰ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਬੀਜੇਪੀ ਨੇ ਕੈਂਡੀਡੇਟ ਨੂੰ ਨਹੀਂ ਐਲਾਨਿਆ ਮੇਰੇ ਕੋਲੇ ਪੁਖਤਾ ਜਾਣਕਾਰੀ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਕਾਂਗਰਸ ਛੱਡ ਕੇ ਗਿਆ ਹੈ ਉਹ ਬੀਜੇਪੀ ਦੇ ਨਾਲ ਇਨ ਟੱਚ ਹੈ ਅਜੇ ਵੀ ਬੀਜੇਪੀ ਅਜੇ ਵੀ ਇਸ ਉਮੀਦ ਦੇ ਵਿੱਚ ਹੈਗੀ ਹੈ ਕਿ ਉਹ ਸਾਡੇ ਵੱਲ ਆ ਕੇ ਸਾਡਾ ਕੈਂਡੀਡੇਟ ਬਣ ਸਕਦਾ ਹੈ ਕਿਉਂਕਿ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ ਉਦੀ ਦੋਹੇ ਪਾਸੇ ਡੀਲ ਚੱਲ ਰਹੀ ਕਿਉਂਕਿ ਇੱਕ ਇੱਕ ਉਦਾਹਰਨ ਤਾਂ ਆਪਾਂ ਜਿਹੜੀ ਹੈ ਉਹ ਜਲੰਧਰ ਦੀ ਦੇਖੀ ਲਈ ਹੈ ਕਿ ਰਿੰਕੂ ਨੂੰ ਲੈ ਕੇ ਗਏ ਸੀਗੇ ਉਹ 6 ਮਹੀਨੇ ਤੋਂ ਬਾਅਦ ਭਾਜਪਾ ਵਾਲੇ ਚਲੇ ਗਏ ਤਿਤਲੀ ਬਣ ਕੇ ਉੱਧਰ ਚਲਾ ਗਿਆ ਇਹ ਜਿਹੜੀ ਤਿਤਲੀ ਭਗਵੰਤ ਮਾਨ ਲੈ ਕੇ ਗਿਆ ਆ ਇਹ ਇਹਦੇ ਕਿਉਂਕਿ ਲੋਕ ਸਭਾ ਹਲਕਾ ਫਤੇਗੜ ਸਾਹਿਬ ਦੇ ਵਿੱਚ ਜਿਹੜੀ ਉਹਨਾਂ ਨੂੰ ਉਮੀਦ ਸੀ ਕਿ ਆਮ ਆਦਮੀ ਪਾਰਟੀ ਨੂੰ ਕਹਦੇ ਆਉਣ ਦੇ ਨਾਲ ਸਾਡੀ ਇਲੈਕਸ਼ਨ ਚੱਲ ਪੂਗੀ ਉਹ ਬਣੀ ਨਹੀਂਗੀ ਵਰਕਰ ਨਾਲ ਤੁਰਿਆ ਨਹੀਂ ਆਮ ਆਦਮੀ ਪਾਰਟੀ ਦਾ ਉਹਨੇ ਪਸੰਦ ਨਹੀਂ ਕੀਤਾ ਕੈਂਡੀਡੇਟ ਹਨ ਆਮ ਆਦਮੀ ਕੋਲੇ ਕੈਂਡੀਡੇਟ ਕੈਂਡੀਡੇਟ ਹੈਗੇ ਨੇ ਕਿਉਂ ਨਹੀਂ ਹੈਗੇ ਐਨੇ ਐਮਐਲਏ ਨੇ ਜੇ ਮੰਤਰੀਆਂ ਨੂੰ ਲੜਾ ਸਕਦੇ ਸੀ ਤਾਂ ਕਿਸੇ ਐਮਐਲਏ ਨੂੰ ਵੀ ਲੜਾ ਸਕਦੇ ਸੀ ਕੀ ਕਾਰਨ ਸਮਝਦੇ ਉਹਦਾ ਕਾਰਨ ਇਹੀ ਸੀ ਇਹਨਾਂ ਨੂੰ ਐ ਲੱਗਦਾ ਸੀਗਾ ਕਿ ਸਾਡਾ ਵਰਕਰ ਵੀ ਤੁਰਪੂਗਾ ਦੇ ਕਾਂਗਰਸ ਦਾ ਵਰਕਰ ਵੀ ਲੈ ਆਊਗਾ ਉਹ ਕੀ ਹੋਇਆ ਕਿ ਨਾਂ ਤਾਂ ਜੇਬ ਵਿੱਚ ਪਿਆ ਜਿਹੜਾ ਜੇਬ ਵਿੱਚ ਪਿਆ ਸੀਗਾ ਸਮਾਨ ਉਹ ਅੱਕੋਂ ਜਦੋਂ ਫੜਨ ਗਏ ਦੂਸਰਾ ਤਾਂ ਦੂਸਰਾ ਮਿਲਿਆ ਨਹੀਂ ਜੇ ਵਾਲਾ ਕੋਈ ਕੱਢ ਕੇ ਲੈ ਗਿਆ ਇਹਨਾਂ ਨਾਲ ਇਹ ਹੋਈ ਹੈ ਕਿ ਅੱਜ ਉੱਚੀ ਜਿਹੜੀ ਹੈਗੀ ਹੈ ਉਹਨਾਂ ਦਾ ਆਪਣਾ ਵਰਕਰ ਕੋਈ ਨਹੀਂ ਤੋੜੇ ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਲੀਡਰ ਵੀ ਨੇ ਉਹਨਾਂ ਦੇ ਉੱਤੇ ਮਤਲਬ ਪਾਰਟੀ ਨੇ ਕਈ ਬੰਦੇ ਪਿਠਾਤੇ ਲਿਆ ਕੇ ਤੇ ਇਹਨਾਂ ਨੂੰ ਕਹੋ ਯਾਰ ਕੈਂਪੇਨ ਦਾ ਕਰਨ ਤੁਸੀਂ ਦੇਖਦੇ ਹੋਵੋਗੇ ਕਿ ਘਰ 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 ਦੇ ਵਿੱਚ ਜਾ ਰਿਹਾ ਹੈ ਮਨਾਉਣ ਵਾਸਤੇ ਕਿੰਨੇ ਦਿਨ ਹੋ ਗਏ ਗਏ ਨੂੰ ਅਜੇ ਤੱਕ ਰੁੱਸਿਆ ਹੀ ਨਹੀਂ ਮਨਾਏ ਗਏ ਅਜੇ ਤੱਕ ਪ੍ਰੋਗਰਾਮ ਨਹੀਂ ਕਰਵਾ پا ਰਹੇ ਜੇ ਕਿਤੇ ਪ੍ਰੋਗਰਾਮ ਕਰਾਉਣਾ ਹੁੰਦਾ ਨਾ ਤਾਂ 200 ਬੰਦਾ ਪਹਿਲਾਂ ਬਾਹਰੋਂ ਲੈ ਕੇ ਜਾਂਦੇ ਨੇ ਕੁਰਸੀਆਂ ਤੇ ਬਿਠਾਉਣ ਨੂੰ ਤੁਸੀਂ ਕਾਂਗਰਸ ਦਾ ਕਿਹੜੇ ਕਿਹੜੇ ਹਾਲਾਤ ਜਿਹੜੇ ਗਲਤ ਆ ਤੁਸੀਂ ਬਦਲਣ ਦੀ ਗੱਲ ਕੀਤੀ ਹੈ ਹਾਲਾਤ ਬਹੁਤ ਵਧੀਆ ਸਵਾਲ ਹੈ ਤੁਹਾਡਾ ਹਾਲਾਤ ਜਿਹੜਾ ਹੱਥ ਬਦਲੂਗਾ ਉਹ ਸਭ ਤੋਂ ਪਹਿਲਾ ਇਹ ਹੈ ਕਿ ਜਿਹੜਾ ਕਿਸਾਨ ਅੱਜ ਸੜਕਾਂ ਤੇ ਬੈਠਾ ਹੈ ਜਿਹੜੀਆਂ ਉਹਦੀਆਂ ਮੰਗਾਂ ਨੇ ਉਹ ਮੰਗਾਂ ਜਿਹੜੀਆਂ ਐਮਐਸਪੀ ਨੂੰ ਗਰੰਟੀ ਦੇਣਾ ਉਹ ਕਾਂਗਰਸ ਕਰੂਗਾ ਦੂਸਰਾ ਹੈਗਾ ਆ ਕਿ ਗਰੀਬ ਤੇ ਮਜ਼ਦੂਰ ਦੀ ਹਾਲਤ ਅਰਬ ਪਤੀਆਂ ਤੇ ਕਾਰਪੋਰੇਟ ਹਾਊਸਾਂ ਦੇ ਘਰਾਣਿਆਂ ਦੇ ਨਾਲ ਮੋਦੀ ਦੀ ਜਿਹੜੀ ਯਾਰੀ ਹੈ ਉਹ ਪੈਸਾ ਜਿਹੜਾ ਟੈਕਸ ਦਾ ਆ ਉਹ ਉਹਨਾਂ ਦਾ 16 ਲੱਖ ਹਜ਼ਾਰ ਕਰੋੜ ਰੁਪਈਆ ਮਾਫ਼ ਹੋ ਸਕਦਾ ਆ ਗਰੀਬ ਤੇ ਕਿਸਾਨ ਦਾ 1 ਰੁਪਈਆ ਮਾਫ਼ ਨਹੀਂ ਹੋ ਸਕਦਾ ਉਹਨੂੰ 1 ਰੁਪਈਏ ਦੀ ਕੋਈ ਵਾਧੂ ਸਹੂਲਤ ਨਹੀਂ ਮਿਲ ਸਕਦੀ ਉਹ ਜਿਹੜਾ 16 ਲੱਖ ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਹਾਊਸਾਂ ਦਾ ਮਾਫ਼ ਹੋਇਆ ਉਹਦੀ ਥਾਂ ਤੇ ਕਾਂਗਰਸ ਹਰ ਗਰੀਬ ਤੇ ਲੋੜਵੰਦ ਨੂੰ 1-1 ਲੱਖ ਰੁਪਈਆ ਸਾਲ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਉਸ ਪਰਿਵਾਰ ਦੀ ਮਹਿਲਾ ਜਿਹੜੀ ਹੋਊਗੀ ਉਹਦੇ ਖਾਤੇ ਤੇ 8500 ਰੁਪਈਆ ਮਹੀਨੇ ਦਾ ਪਾਇਆ ਕਰੂਗਾ ਔਰ ਕਿਸਾਨ ਦਾ ਜਿਹੜਾ ਕਰਜ਼ਾ ਆ ਉਹਨੂੰ ਮਾਫ ਕਰਾਂਗੇ ਔਰ ਜਿਹੜਾ ਅੱਜ ਮੱਧਮ ਦਰਜੇ ਦਾ ਵਿਅਕਤੀ ਹੈ ਜਦੋਂ ਉਹਦੇ ਘਰ ਨੂੰ ਚੱਲੂਗਾ ਅੱਜ ਜਦੋਂ ਉਹਦੇ ਕੋਲੇ 8500 ਰੁਪਈਆ ਉਦੇ ਖਾਤੇ ਚ ਆਊਗਾ ਇੱਥੇ ਤਰੀਕੇ ਨਾਲ ਨਰੇਗਾ ਦੀ ਦਿਹਾੜੀ ਜਿਹੜੀ ਹੈ ਉਹ 300 ਤੋਂ ਵਧਾ ਕੇ 400 ਰੁਪਇਆ ਦਿੱਤੀ ਜਾਊਗੀ ਉਹਨਾਂ ਦੇ ਜਿਹੜੇ 300 ਤੋਂ ਵਧਾ ਕੇ 150 ਕੀਤੇ ਜਾਣਗੇ ਜਦੋਂ ਇਹ ਹਾਲਤ ਸੁਧਰੂਗੀ ਗਰੀਬ ਤੇ ਮੱਧਮ ਵਰਗ ਦੇ ਦੀ ਉਸ ਹਾਲਤ ਦੇ ਨਾਲ ਉਹ ਬਾਜ਼ਾਰ ਦੇ ਵਿੱਚ ਉਹਨਾਂ ਕੋਲੇ ਪਰਚੇਜ਼ਿੰਗ ਪਾਵਰ ਖਰੀਦਣ ਕੁਝ ਖਰੀਦਣ ਦੀ ਤਾਕਤ ਵਧੂਗੀ ਜਦੋਂ ਉਹ ਤਾਕਤ ਵਧੂਗੀ ਤੇ ਜਿਹੜਾ ਦੁਕਾਨਾਂ ਨੇ ਜਿਹੜੀਆਂ ਅੱਜ ਛੋਟੀਆਂ ਦੁਕਾਨਾਂ ਬੰਦ ਹੁੰਦੀਆਂ ਜਾ ਰਹੀਆਂ ਨੇ ਫਿਰ ਕਾਰਪੋਰੇਟ ਹਾਊਸਾਂ ਦੇ ਸਟੋਰ ਬੰਦ ਹੋਣਗੇ ਤੇ ਇਹ ਚੱਲਣਗੀਆਂ ਜਦੋਂ ਇਹ ਚੱਲਣਗੀਆਂ ਤਾਂ ਡਿਮਾਂਡ ਜਿਹੜੀ ਹੈ ਜਿਹੜੀਆਂ ਛੋਟੀਆਂ ਇੰਡਸਟਰੀਆਂ ਬੰਦ ਹੋ ਰਹੀਆਂ ਤੇ ਵੱਡੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਲੈ ਕੇ ਆ ਰਿਹਾ ਮੋਦੀ ਦੇ ਸਮਾਨ ਸਕੇਲ ਇੰਡਸਟਰੀ ਨੂੰ ਕੰਮ ਮਿਲੂਗਾ ਜਦੋਂ ਉਹਨੂੰ ਇੰਡਸਟਰੀ ਨੂੰ ਕੰਮ ਮਿਲੂਗਾ ਤਾਂ ਉੱਥੇ ਲੇਬਰ ਦੀ ਤੇ ਟੈਕਨੀਕਲ ਜਿਹੜੇ ਲੋਕ ਨੇ ਜਿਨ੍ਹਾਂ ਦੀ ਉੱਥੇ ਫੈਕਟਰੀ ਚਲਾਉਣ ਨੂੰ ਜ਼ਰੂਰਤ ਹੈ ਉੱਥੇ ਨੌਕਰੀਆਂ ਮਿਲਣਗੀਆਂ ਇਸ ਤਰੀਕੇ ਨਾਲ ਜਿਵੇਂ ਆਪਾਂ ਕਿਸੇ ਮੋਟਰਸਾਈਕਲ ਨੂੰ ਚਲਾਉਣ ਲਈ ਉਹਦੇ ਵਿੱਚ ਤੇਲ ਪਾਉਂਦੇ ਆਂ ਤੇ ਫਿਰ ਉਹਦੀ ਕਿੱਕ ਮਾਰਦੇ ਆਂ ਤੇ ਉਹਨੂੰ ਧਲਾ ਕੇ ਜਿਹੜੇ ਮਰਜ਼ੀ ਕੰਮ ਕਰ ਲੈਣੇ ਆਂ ਜਦੋਂ ਤੱਕ ਗਰੀਬ ਤੇ ਮੱਧਮ ਦਰਜੇ ਦੇ ਵਿਅਕਤੀ ਦੇ ਕੋਲ ਪੈਸਾ ਨਹੀਂ ਬਚਾਵਾਂਗੇ ਆਪਾਂ ਕਿਸੇ ਵੀ ਰੂਪ ਦੇ ਵਿੱਚ ਉਦੋਂ ਤੱਕ ਦੇਸ਼ ਦੀ ਜਿਹੜੀ ਇਹ ਆਰਥਿਕਤਾ ਦਾ ਢਾਂਚਾ ਆ ਇਹਦਾ ਕਿ ਚੱਲਣਾ ਬਹੁਤ ਜ਼ਰੂਰੀ ਹੈ ਦੁਕਾਨਦਾਰ ਦੀ ਦੁਕਾਨ ਚੱਲਣੀ ਜ਼ਰੂਰੀ ਹੈ ਇੰਡਸਟਰੀ ਵਾਲੇ ਦੀ ਇੰਡਸਟਰੀ ਚੱਲਣੀ ਜ਼ਰੂਰੀ ਹੈ ਕਿਸਾਨ ਦਾ ਖੇਤੀ ਪ੍ਰਬੰਧ ਹੋਣਾ ਠੀਕ ਹੋਣਾ ਜ਼ਰੂਰੀ ਹੈ ਔਰ ਕਿਸਾਨ ਦੀ ਆਮਦਨ ਬੰਨਾ ਜ਼ਰੂਰੀ ਹੈ ਇਹ ਸਾਰਾ ਜਦੋਂ ਚੱਲੂਗਾ ਤਾਂ ਦੇਸ਼ ਦਾ ਜਿਹੜਾ ਆਰਥਿਕ ਢਾਂਚਾ ਆ ਫਿਰ ਉਹ ਬਰਾਬਰਤਾ ਦੇ ਤਹਿਤ ਚੱਲੂਗਾ ਨਾ ਕਿ ਅਡਾਨੀ ਹੋਰ ਅਮੀਰ ਹੋਈ ਜਾਊਗਾ ਨਾ ਕਿ ਆਬਾਨੀ ਹੋਰ ਅਮੀਰ ਹੋਈ ਜਾਊਗਾ ਨਾ ਕਿ ਹੋਰ ਜਿਹੜੇ ਕਾਰਪੋਰੇਟ ਹਾਊਸ ਨੇ ਆਕੇ ਅਮਿਤ ਸ਼ਾਹ ਦਾ ਮੁੰਡਾ ਜਿਹੜਾ ਆ ਉਹ ਹੋਰ ਅਮੀਰ ਹੋ ਜਾਊਗਾ ਇਹ ਇਸ ਤਰੀਕੇ ਦਾ ਕੰਮ ਨਹੀਂ ਹੋਊਗਾ ਕਾਂਗਰਸ ਹਮੇਸ਼ਾ ਹੀ ਇਹ ਤਾਂ ਦਲਦੀ ਆਈ ਹੈ ਔਰ ਇਸੇ ਕਰਕੇ ਦੇਸ਼ ਜਿਹੜਾ ਆ ਦੁਨੀਆ ਦੇ ਚੌਥੇ ਨੰਬਰ ਦੀ ਵੱਡੀ ਤਾਕਤ ਬਣਾ ਕੇ ਕਾਂਗਰਸ ਇਹਨਾਂ ਨੂੰ ਦੇਖ ਕੇ ਗਈ ਸੀ ਔਰ ਕਾਂਗਰਸ ਨੇ ਦੇਸ਼ ਦੇ ਉੱਤੇ ਕਾਂਗਰਸ ਦੇ 70 ਸਾਲਾਂ ਦਾ ਕਰਜ਼ਾ ਜਿੰਨਾ ਆ ਉਹਦੇ ਤੋਂ 3 ਗੁਣਾ ਜ਼ਿਆਦਾ ਕਰਜ਼ਾ ਜਿਹੜਾ ਇਹਨਾਂ ਨੇ ਦੱਸਾ تھا ਮੈਂ ਤੇ 4 ਗੁਣਾ ਜ਼ਿਆਦਾ ਚੜਾ ਦਿੱਤਾ ਆ ਸੋ ਕਾਂਗਰਸ ਪਾਰਟੀ ਹਮੇਸ਼ਾ ਹੀ ਹਮੇਸ਼ਾ ਹੀ ਮੱਧਮ ਦਰਜਾ ਤੇ ਗਰੀਬ ਜਿਹੜਾ ਆ ਉਹਦੀ ਤਾਕਤ ਨੂੰ ਵਧਾਉਂਦੀ ਹੈ ਤਾਂ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ 90% ਲੋਕ ਨੇ ਉਹ ਇਸ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ 10% ਲੋਕ ਜਿਹੜੇ ਹੈਗੇ ਨੇ ਉਹ ਉੱਚ ਦਰਜੇ ਦੇ ਨੇ ਅੱਜ ਮੋਦੀ ਉਹਨਾਂ 10% ਨਾਲ ਖੜਾ ਤੇ ਕਾਂਗਰਸ ਪਾਰਟੀ 90% ਨਾਲ। ਯਾਰ ਦੇਖੋ ਇਹ ਸਾਡਾ ਮੇਨ ਦਫ਼ਤਰ ਆ ਇੱਥੋਂ ਅਸੀਂ ਸਾਰੇ 9 ਹਲਕਿਆਂ 'ਚ ਅਭਿਆਨ ਚਲਾਵਾਂਗੇ। ਜਿਹੜਾ ਅਜੁੱਗਾਟਨ ਕਰਦੇ ਆ ਔਰ ਖੰਨਾ ਦੇ ਇੰਚਾਰਜ ਗੁਰਕੀਰਤ ਜੀ ਉਹਨਾਂ ਦੀ ਟੀਮ ਔਰ ਸਾਰੇ ਹਲਕਿਆਂ ਦੇ ਲੋਕ ਆਏ ਆ ਔਰ ਹੁਣ ਇੱਥੋਂ ਕਰਕੇ ਪੂਜਾ ਕਰਕੇ ਸਾਰੇ ਕੁਝ ਕਰਕੇ ਔਰ ਫਿਰ ਅਭਿਆਨ ਸ਼ੁਰੂ ਕਰਦੇ ਜਿਸ ਤਰ੍ਹਾਂ ਰਾਇਬ੍ਰੇਲੀ ਤੋਂ ਅੱਜ ਜਿਹੜਾ راہুল ਗਾਂਧੀ ਦਾ ਨਾਮ ਅਨਾਉਂਸ ਹੋਇਆ ਤੇ ਅੱਜ ਲਾਸਟ ਡੇਟ ਸੀ ਨਾਮੀਨੇਸ਼ਨ ਦੀ ਅੱਜ راہুল ਗਾਂਧੀ ਨਾਮੀਨੇਸ਼ਨ ਕਰਨ ਜਾ ਰਹੇ ਹਾਂ ਕਿਸ ਤਰ੍ਹਾਂ ਦੇਖਦੇ ਅੱਜ ਕੋਈ ਨਹੀਂ ਤੇ ਉਹ ਰਾਇਬ੍ਰੇਲੀ ਤੋਂ ਜਿੱਤਣਗੇ ਜੀ ਸਾਡੇ ਵੱਡੇ ਲੀਡਰ ਨੇ ਉਹਨਾਂ ਨੂੰ ਵਧਾਈ ਹੋਵੇ ਅਸੀਂ ਸਾਰੇ ਉਹਨਾਂ ਦੀ ਸ਼ੁਭਕਾਮਨਾ ਦਿੰਦੇ ਹਾਂ ਜਿੱਦਾਂ ਖੰਨਨ ਦੇ ਵਿਚ ਅੱਜ ਪ੍ਰੋਗਰਾਮ ਆ ਜੀ ਸੰਸ਼ੇਰ ਸਿੰਘ ਦੋਨੋਂ ਅੱਜ ਫੇਰ ਨਹੀਂ ਇੱਥੇ ਦਿਖਾਈ ਦੇ ਰਹੇ ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਦੀ ਇਹ ਗੁੱਟਬੰਦੀ ਦਾ ਬਰੋਤੀ ਫਾਇਦਾ ਲੈਣਗੇ ਉਹ ਯਾਰ ਨਹੀਂ ਸਾਡੇ ਸੀਨੀਅਰ ਲੀਡਰ ਆ ਮੈਂ ਉਹਨਾਂ ਨੂੰ ਮਿਲ ਕੇ ਆਇਆ ਜੇ ਉਹਨਾਂ ਦੇ ਉਹਨਾਂ ਦੇ ਮਨ 'ਚ ਕੋਈ ਗੱਲ ਨਹੀਂ ਉਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਡੀ ਮਦਦ ਕਰੂੰਗਾ ਕੋਈ ਕਾਰਨ ਹੋਊਗਾ ਜਾ ਕੇ ਉਹਨਾਂ ਨੂੰ ਲਿਆਵਾਂਗੇ ਅਮਰੀਕ ਸਿੰਘ ਢਿੱਲੋਂ ਵੀ ਅੱਜ ਆਪਣਾ ਗੱਥਾ ਹੈ ਜਿਹੜਾ ਜਨਮ ਦਿਨ ਮਨਾ ਕੇ ਸਭti ਪ੍ਰਸ਼ੰਨ ਕਰ ਰਹੇ ਨੇ ਅਮਰੀਕ ਸਿੰਘ ਢਿੱਲੋਂ ਉਹਨਾਂ ਨੇ ਕਿਹਾ ਉਹ ਵੀ ਮੇਰੇ ਨਾਲ ਚੱਲਣਗੇ